ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ Frock ਸੂਟ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਇਹ ਪਾਰਟੀ ਵੀਅਰ ਤੁਸੀਂ ਵੀ ਟਰਾਈ ਕਰ ਸਕਦੇ ਹੋ ਜੀ। ਇਹਨਾਂ ਨੂੰ ਜਿਵੇਂ ਵੀ ਤੁਸੀਂ ਚਾਹੋ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਅਸੀਂ ਇਹਨਾਂ ਦੇ ਜਿਵੇਂ ਸਲਵਾਰ ਸੂਟ ਵੀ ਬਣਾਉਂਦੇ ਹਾਂ, ਸੋ ਕਸਟਮਰ ਦੀ ਚੁਆਇਸ ਹੁੰਦੀ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਡਿਜ਼ਾਈਨ ਪਸੰਦ ਆਉਂਦਾ ਜਾਂ ਉਹ ਸਿੰਪਲ ਸੋਬਰ ਜਿਹੜੇ Frock ਸੂਟ ਆ ਜਿਹੜੇ ਕਿਸ ਤਰ੍ਹਾਂ ਦੇ ਬਣਾ ਸਕਦੇ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਆ ਜਿਹੜਾ ਜਿਵੇਂ ਆਪਾਂ ਦਿੱਤਾ ਹੋਇਆ। ਔਰ ਇਹ ਦੇਖੋ ਜੀ, ਇੰਨਾ ਪਿਆਰਾ ਇਹ ਜਿਹੜਾ ਕੰਬੀਨੇਸ਼ਨ ਹੈ ਇਹਦਾ। ਨੀਚੇ ਸਾਰੇ ਫਰੋਕਸ ਦੇ ਉੱਪਰ ਆ ਜਿਹੜਾ ਵਰਕ ਕੀਤਾ ਹੋਇਆ ਤੇ ਫੁੱਲ ਫਲੇਅਰ ਵਾਲੀ ਇਹ ਫਰੋਕ ਹੈ। ਆ ਦੇਖੋ, ਕਾਫੀ ਇਹਦਾ ਜਿਹੜਾ ਘੇਰ ਹੈਗਾ ਬਹੁਤ ਹੀ ਵੱਡਾ ਹੈ ਔਰ ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਤਾਂ ਇਹਦੀ ਜਿਹੜੀ ਫਲੇਅਰ ਹੈਗੀ ਹੈ ਕਾਫੀ ਹੈਵੀ ਹੈ ਇਹ। ਮੈਂ ਤੁਹਾਨੂੰ ਦਿਖਾਉਣੀ ਹੈ। ਇਹ ਦੇਖੋ, ਇਸ ਤਰ੍ਹਾਂ ਇਹਦੀ ਜਿਹੜੀ ਫਲੇਅਰ ਹੈ ਫੁੱਲ ਹੈਵੀ ਫਲੇਅਰ ਹੈ ਤੇ ਬਹੁਤ ਹੀ ਸੌਫਟ ਜਿਹੇ ਅਸੀਂ ਕਲਰ ਕੰਬੀਨੇਸ਼ਨ ਲਾ ਕੇ ਇਹਨੂੰ ਵਰਕ ਕੀਤਾ ਹੋਇਆ ਹੈ। ਦੇਖੋ, ਸੋ ਇਹ ਜਿਵੇਂ ਤੁਸੀਂ ਕੋਈ ਵੀ ਵੈਡਿੰਗ ਲਈ ਜਿਵੇਂ ਕੁਝ ਬਣਾਉਣਾ ਚਾਹੁੰਦੇ ਹੋ ਸਿੰਪਲ ਜਿਹਾ, ਸੋ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਵਰਕ ਦੇ ਅਕੋਰਡਿੰਗ ਜਾ ਸਕਦੇ ਹੋ। ਇੱਕ ਤਾਂ ਇਹ ਜਿਹੜਾ ਕਾਫੀ ਰੇਂਜ ਦੇ ਵਿੱਚ ਤੁਹਾਡੇ ਆ ਜਾਏਗਾ, ਕਿਉਂਕਿ ਜਦੋਂ ਆਪਾਂ ਵੈਡਿੰਗ ਦੇ ਲਈ ਹੈਂਡ ਵਰਕ ਦੇ ਜਿਵੇਂ ਵਰਕ ਦਾ ਕੰਸੈਪਟ ਲੈਂਦੇ ਹਾਂ, ਸੋ ਆਪਾਂ ਨੂੰ ਉਹ ਕਾਫੀ ਕੋਸਟਲੀ ਪੈ ਜਾਂਦਾ, ਚਾਹੇ ਉਹ ਥੋੜ੍ਹਾ ਹੀ ਵਰਕ ਕਰਾਉਣਾ ਹੋਵੇ। ਸੋ ਇਹ ਦੇਖੋ, ਇਹਦੀ ਬਹੁਤ ਹੀ ਪਿਆਰੀ ਜਿਹੀ ਗ੍ਰੇਸ ਹੈ, ਇਹਦੇ ਵਿੱਚ ਵਿਦ ਤਿੱਲਾ ਐਮਬ੍ਰੋਇਡਰੀ ਵੀ ਕੀਤੀ ਹੋਈ ਹੈ ਇਸ ਤਰ੍ਹਾਂ। ਔਰ ਇਸ ਤਰ੍ਹਾਂ ਅਸੀਂ ਬਹੁਤ ਹੀ ਬਿਊਟੀਫੁਲ ਜਿਹੇ ਜਿਹੜੇ ਇਹਦੇ ਉੱਪਰ ਪੋਟਲੀ ਲਗਾਏ ਹੋਏ ਆ। ਇਸ ਤਰ੍ਹਾਂ ਇਹ ਬਾਜੂ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਦੇਖੋ ਜੀ। ਔਰ ਬੈਕ ਤੇ ਅਸੀਂ ਕਲਰਫੁਲ ਲਟਕਣ ਦਿੱਤੇ ਹੋਏ ਆ। ਸੋ ਇਹ ਬਹੁਤ ਹੀ ਗ੍ਰੇਸਫੁਲ ਜਿਹਾ ਜਿਵੇਂ ਕੰਸੈਪਟ ਹੈ। ਸੋ ਤੁਸੀਂ ਵੀ ਇਹ ਖੁਦ ਦਾ ਜਿਹੜਾ ਟਰਾਈ ਕਰ ਸਕਦੇ ਹੋ। ਸੋ ਇਸ ਤਰ੍ਹਾਂ ਇਹ ਪੌਂਚੇ ਦੇ ਉੱਪਰ ਪਲਾਜ਼ੋ ਕੀਤਾ ਹੋਇਆ, ਪਲਾਜ਼ੋ ਦੇ ਉੱਪਰ ਵਰਕ ਹੈ ਔਰ ਇਹਦੇ ਦੁਪੱਟੇ ਦੀ ਵੀ ਬਹੁਤ ਹੀ ਪਿਆਰੀ ਗ੍ਰੇਸ ਹੈ। ਔਰਗੈਂਜ਼ਾ ਦਾ ਦੁਪੱਟਾ ਹੈ ਜੀ ਇਹ। ਔਰ ਇਹ ਦੇਖੋ, ਸਾਰੇ ਫੋਰ ਸਾਈਡ ਹੈ ਜਿਹੜਾ ਇਸੇ ਤਰ੍ਹਾਂ ਹੀ ਵਰਕ ਹੈ। ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਜਦੋਂ ਆਪਾਂ ਵੀਅਰ ਕਰਾਂਗੇ ਤਾਂ ਕਿਸ ਤਰ੍ਹਾਂ ਦੀ ਜਿਹੜੀ ਇਹਦੀ ਲੁੱਕ ਆਏਗੀ। ਸੋ ਇਹ ਬਹੁਤ ਹੀ ਬਿਊਟੀਫੁਲ ਜਿਹਾ ਕਲਰ ਕੰਬੀਨੇਸ਼ਨ ਹੈ। ਇਸ ਤਰ੍ਹਾਂ ਫੁੱਲ ਹੈਵੀ ਜਿਹੜਾ ਵੀਅਰ ਕਰਨ ਤੋਂ ਬਾਅਦ ਫੁੱਲ ਹੈਵੀ ਔਰ ਸਿੰਪਲ ਔਰ ਯੂਨੀਕ ਜਿਹਾ ਜਿਹੜਾ ਕੰਸੈਪਟ ਬਣਦਾ ਹੈਗਾ। ਔਰ ਨੈਕਸਟ ਹੈਗਾ ਜੀ ਜਿਹੜਾ ਇਹ ਵੀ ਆਪਣੇ ਕੋਲੇ Frock ਸੂਟ ਹੀ ਹੈ, ਅਨਾਰਕਲੀ ਸੂਟ ਵੀ ਤੁਸੀਂ ਕਹਿ ਸਕਦੇ ਹੋ, ਕਿਉਂਕਿ ਅਸੀਂ ਫੁੱਲ ਫਲੇਅਰ ਦੇ ਜਿਹੜੀਆਂ ਇਹ ਬਣਾਏ ਹੋਏ ਆ।
ਇਸ ਤਰ੍ਹਾਂ ਜੀ। ਇਹ ਨੀਚੇ ਹੈ ਜਿਹੜਾ ਵਰਕ ਕੀਤਾ ਹੋਇਆ, ਉੱਪਰ ਹੈ ਜਿਹੜਾ ਯੋਕ ਤੇ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ। ਸੋ ਬਾਜੂ ਤੇ ਵੀ ਇਸ ਤਰ੍ਹਾਂ ਦਾ ਹੈਗਾ। ਸੋ ਇਹਦਾ ਜਿਹੜਾ ਬੈਕ ਔਰ ਫਰੰਟ ਹੈਗਾ, ਇਹ ਤੁਸੀਂ ਦੇਖੋ, ਇਹਦੀ ਜਿਹੜੀ ਲੁੱਕ ਹੈ ਬਹੁਤ ਹੀ ਹੈਵੀ ਲੁੱਕ ਹੈ। ਸੋ ਇਸ ਤਰ੍ਹਾਂ ਦਾ ਅਸੀਂ ਇਹਦਾ ਸਟਾਈਲ ਆ ਜਿਹੜਾ ਚੇਂਜ ਕੀਤਾ ਹੋਇਆ ਔਰ ਇਹਦੇ ਉੱਪਰ ਆ ਜਿਹੜੇ ਲਟਕਣ ਲਗਾਏ ਹੋਏ ਆ। ਸੋ ਇਹ ਬਹੁਤ ਹੀ ਪਿਆਰੇ ਜਿਹੇ ਅਸੀਂ ਲਟਕਣ ਦੇ ਕੇ ਇਹਨੂੰ ਫਿਨਿਸ਼ ਕੀਤਾ ਹੋਇਆ। ਔਰ ਇਹਦੇ ਵੀ ਪਲਾਜ਼ੋ ਤੇ ਅਸੀਂ ਇਸ ਤਰ੍ਹਾਂ ਦਾ ਵਰਕ ਪਲਾਜ਼ੋ ਤੇ ਕੀਤਾ ਹੋਇਆ ਔਰ ਇਹਦਾ ਦੁਪੱਟਾ ਵੀ ਬਹੁਤ ਹੀ ਪਿਆਰਾ ਦੁਪੱਟਾ ਬਣਦਾ ਇਹਦਾ। ਸੋ ਇਹ ਦੇਖੋ ਦੁਪੱਟਾ ਹੈਗਾ ਔਰ ਇਹਦੇ ਵਿੱਚ ਅਸੀਂ ਜਿਵੇਂ ਕਲਰਫੁਲ ਫਲਾਰ ਦਿੰਦੇ ਹੈਗੇ ਆ, ਸੋ ਉਹ ਵੀ ਬਹੁਤ ਹੀ ਸੋਬਰ ਜਿਹੇ ਔਰ ਇਸ ਤਰ੍ਹਾਂ ਦਾ ਕੰਸੈਪਟ ਹੈ। ਸੋ ਬਹੁਤ ਹੀ Different ਤੇ ਸਟਾਈਲਿਸ਼ ਹੈ ਜਿਹੜੇ Frock ਸੂਟ ਬਣੇ ਹੈਗੇ ਆ। ਸੋ ਅਸੀਂ ਇਹਨੂੰ ਥੋੜ੍ਹੀ ਜਿਹੀ ਲੁੱਕ ਹੈ ਜਿਹੜੀ Different ਕੀਤਾ ਹੈਗਾ। ਸੋ ਇਹਦੇ ਨਾਲ ਕੀ ਹੈ ਕਿ ਇਹ ਇੱਕ ਪਾਰਟੀ ਵੀਅਰ ਸੂਟ ਹੈ ਜਿਹੜਾ ਬਣ ਜਾਂਦਾ ਜੀ, ਜਦੋਂ ਤੁਸੀਂ ਵਰਕ ਗੋਲਡਨ ਵਰਕ ਦੇ ਨਾਲ ਜਿਹੜਾ ਕਲਰਫੁਲ ਥੋੜ੍ਹਾ ਟੱਚ ਦੇ ਦਿੰਦੇ ਹੋ ਤਾਂ ਸੋ ਬਹੁਤ ਹੀ ਜਿਹੜਾ ਗ੍ਰੇਸਫੁਲੀ ਬਣ ਕੇ ਤੁਹਾਡੇ ਸਾਹਮਣੇ ਆਉਂਦਾ। ਸੋ ਇਹ ਬਹੁਤ ਹੀ ਪਿਆਰੇ ਜਿਹੇ ਕੰਸੈਪਟ ਹੈ। ਤੁਸੀਂ ਇਹਨਾਂ ਨੂੰ ਆਪਣੇ ਚੋਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਕੰਬੀਨੇਸ਼ਨ ਜਾ ਸਕਦੇ ਹੋ, ਜਿਵੇਂ ਅਸੀਂ ਦਿਖਾਏ ਹੋਏ ਆ। ਸੋ ਇਹ ਵੀ ਤੁਹਾਡੇ ਲਈ ਬੈਸਟ ਹੈਗੇ ਆ ਆਪਸ਼ਨ, ਕਿਉਂਕਿ ਆਪਾਂ ਨੂੰ ਦੇਖ ਕੇ ਕਈ ਵਾਰੀ ਕਈ ਲੇਡੀਜ਼ ਦੇ ਮੇਰੇ ਤੇ ਉੱਪਰ ਛੱਡਿਆ ਹੁੰਦਾ ਕਿ ਤੁਸੀਂ ਦੱਸੋ ਜੀ, ਤੁਸੀਂ ਰੋਜ਼ ਬਣਾਉਂਦੇ ਹੋ, ਕਿਸ ਤਰ੍ਹਾਂ ਦਾ ਕੰਸੈਪਟ ਤੁਹਾਨੂੰ ਚੰਗਾ ਲੱਗਦਾ। ਕਿਉਂਕਿ ਹਰ ਇੱਕ ਕਸਟਮਰ ਦੇ ਉੱਪਰ ਹੈ ਜੀ, ਹਰ ਇੱਕ ਇਨਸਾਨ ਦੇ ਉੱਪਰ ਅਲੱਗ-ਅਲੱਗ ਸ਼ੇਡ ਆ ਜਿਹੜੇ ਜੱਚਦੇ ਹੁੰਦੇ ਆ, ਕਿ ਕਿਸੇ 'ਤੇ ਕੋਈ ਸ਼ੇਡ ਆ ਜਿਹੜਾ ਅੱਛਾ ਲੱਗਦਾ, ਕਿਸੇ 'ਤੇ ਕੋਈ ਸ਼ੇਡ ਅੱਛਾ ਲੱਗਦਾ। ਸੋ ਅਗਰ ਤੁਸੀਂ ਲਾਈਟ ਪੈਟਰਨ ਦੇ ਵਿੱਚ ਜਾਣਾ ਚਾਹੁੰਦੇ ਹੋ, ਸੋ ਉਹ ਵੀ ਬਹੁਤ ਹੀ ਬੈਸਟ ਆ, ਕਿਉਂਕਿ ਆਪਾਂ ਕਾਫੀ ਜਿਹੜੇ ਇਹਦੇ ਵਿੱਚ ਆਪਸ਼ਨਸ ਹੈਗੇ ਆ ਜਿੰਨਾ ਜਿਹੜੇ ਆਪਾਂ ਲਏ ਹੈਗੇ ਆ ਪਹਿਲਾਂ, ਸੋ ਉਹਦੇ ਅਕੋਰਡਿੰਗ ਵੀ ਤੁਸੀਂ ਜਿਹੜਾ ਬਣਾ ਸਕਦੇ ਹੋ। ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਆ ਜਿਹੜੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਰੋਜ਼ ਸ਼ੇਅਰ ਕਰਦੇ ਹਾਂ। ਸੋ ਬਹੁਤ ਸੋਹਣਾ ਫੀਡਬੈਕ ਦਿੰਦੇ ਹੋ ਤੁਸੀਂ, ਬਹੁਤ ਹੀ ਪਿਆਰ ਕਰਦੇ ਹੋ ਔਰ ਬਹੁਤ ਪਸੰਦ ਕਰਦੇ ਹੋ ਸਾਡੇ ਸੂਟਾਂ ਨੂੰ। ਸੋ ਇਸੇ ਤਰ੍ਹਾਂ ਜੀ ਤੁਸੀਂ ਜਿਹੜਾ ਪਸੰਦ ਕਰਦੇ ਰਹੋਗੇ, ਅੱਗੇ ਵੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਜਿਹੜੀ ਕਲਰ ਕੰਬੀਨੇਸ਼ਨ ਆ ਜਿਹੜੇ ਔਰ ਨਵੇਂ ਨਵੇਂ ਡਿਜ਼ਾਈਨ ਆ ਜਿਹੜੇ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਜੀ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.